ਦੀ ਦੋ ਤਿੰਨ ਇੰਟਰਵਿਊਜ਼ ਆਈਆਂ, ਸੁਣੀਆਂ, ਉਹਦੇ 'ਚ ਉਹ ਵੀ ਮੰਨ ਰਿਹਾ ਵੀ ਮੇਨ ਜਿਹੜਾ ਨੁਕਸਾਨ ਹੋਇਆ ਰਾਵੀ ਦਾ ਹੋਇਆ। ਤੇ ਰਾਵੀ ਦਾ ਮੁੱਢ ਕਿੱਥੋਂ ਚਾਲੂ ਹੁੰਦਾ ਸਾਹਿਬ? ਰਾਵੀ ਦਾ ਪਾਣੀ ਰਣਜੀਤ ਸਾਗਰ ਡੈਮ ਤੋਂ ਰਿਲੀਜ਼ ਹੋਇਆ ਪਾਣੀ। ਅਫੀਸ਼ੀਅਲ ਡਾਟਾ ਕਹਿੰਦਾ ਹੈ ਜੀ ਉੱਥੋਂ 27 ਤਰੀਕ ਨੂੰ ਉਹਨਾਂ ਨੇ 2,75,000 ਕਿਊਸਿਕ ਪਾਣੀ ਉੱਥੋਂ ਛੱਡਤਾ। ਆਹ ਤਾਂ ਅਫੀਸ਼ੀਅਲ ਵਰਸ਼ਨ। ਜਿਹੜਾ ਰੀਅਲ ਵਰਸ਼ਨ ਹੈ, ਜਿਹੜਾ ਮੈਂ ਸਮਝਦਾ ਰੀਅਲ ਹੈ, ਵਿਚ ਇਜ਼ ਮੈਂ ਇਸ ਕਰਕੇ ਕਹਿ ਰਿਹਾ ਵੀ ਆ ਜਿਹੜਾ ਸੈਸ਼ਨ ਬੁਲਾਇਆ ਨਾ ਸਾਹਿਬ, ਇਹ ਸੈਸ਼ਨ ਟੋਟਲੀ ਮਿੱਟੀ ਪਾਉਣ ਵਾਸਤੇ ਬੁਲਾਇਆ ਗਿਆ। ਹੋਊਗਾ ਕੀ ਉੱਥੇ, ਮੈਂ ਦੱਸ ਦਿੰਦਾ, ਮੈਂ ਕੋਈ ਭਵਿੱਖਬਾਣੀ ਤਾਂ ਨਹੀਂ ਕਰਦਾ, ਪਰ ਮੈਂ ਸਰਕਾਰ ਨੂੰ ਚੰਗੀ ਤਰ੍ਹਾਂ ਜਾਣਦਾ ਨੂੰ। ਇਹਨਾਂ ਨਾਲ ਇਹ ਹੈ ਜੀ ਸਾਰੀ ਪਾਰਟੀਆਂ ਰਲ ਕੇ ਮਤਾ ਪਾਸ ਕਰੋ ਜੀ, ਆਹ ਜਿਹੜਾ ਪੈਸਾ ਪਿਆ ਜੀ ਇਹਨੂੰ ਸਾਡੇ ਨੋਰਮ ਬਦਲ ਦਿਓ ਜੀ, ਇਸ ਤਰ੍ਹਾਂ ਕਰ ਦਿਆਂਗੇ। ਆਹ ਉਹੀ ਭਗਵੰਤ ਮਾਨ ਜੀ ਹੈ ਜਿਹੜੇ ਕਹਿ ਰਹੇ ਸੀ ਵੀ ਮੁਰਗੀਆਂ ਦੇ ਵੀ ਦੇਊਂਗਾ ਮੁਆਵਜ਼ਾ, ਆਂਡਿਆਂ ਦੇ ਵੀ ਦੇਊਂਗਾ। ਹੁਣ ਉਹ ਕਹਿੰਦੇ ਮੇਰੇ ਕੋਲ ਕਾਨੂੰਨ ਨਹੀਂ ਅਲਾਉ ਕਰਦਾ। ਉਦੋਂ ਪਤਾ ਨਹੀਂ ਕਿੱਥੋਂ ਪੈਸਾ ਆ ਜਾਣਾ ਸੀ 23 ਚ, ਨਾ ਤੇ 23 ਚ ਦਿੱਤਾ, ਨਾ ਅੱਜ ਤਾਈਂ ਇਹਨਾਂ ਨੇ ਕੋਈ ਮੁੱਠੀ ਖੋਲੀ, ਸਰਕਾਰ ਕਿਤੇ ਨਹੀਂ ਦਿਸਦੀ। ਪਰ ਉਹ ਜਿਹੜਾ ਉੱਥੋਂ ਹੋਇਆ ਕਿ 20 ਅਗਸਤ ਤੋਂ ਲੈ ਕੇ 26 ਸ਼ਾਮ ਅਗਸਤ ਤਾਈਂ ਜਿਹੜਾ ਸਵਾਲ ਉਸ ਵਿਧਾਨ ਸਭਾ ਸੈਸ਼ਨ ਦੇ ਅੰਦਰ, ਕਿਉਂਕਿ ਸਾਡੇ ਤਾਂ ਸਾਥੀ ਜਾਂ ਤਾਂ ਅਸ਼ਵਨੀ ਸ਼ਰਮਾ ਜੀ ਬੈਠਣਗੇ ਜਾਂ ਜੰਗੀ ਲਾਲ ਮਹਾਜਨ ਜੀ ਹੋਣਗੇ, ਕਿਉਂਕਿ ਸਾਡੀ ਤਾਂ ਗਿਣਤੀ 2 ਹੈ, ਸਾਨੂੰ ਸ਼ਾਇਦ ਟਾਈਮ ਹੀ ਨਾ ਦੇਣ ਸਪੀਕਰ ਸਾਹਿਬ, ਰੌਲੇ ਗੋਲੇ ਚ ਲੰਘਾ ਦੇਣ ਵੀ ਜੀ ਬੀਜੇਪੀ ਤੇ ਡੁਬੋਤਾ ਬੀਜੇਪੀ। ਇਸ ਕਰਕੇ ਆਹ ਸਵਾਲ ਬੜੇ ਜ਼ਰੂਰੀ ਹੈ ਸਾਹਿਬ, ਤੁਹਾਡੇ ਰਾਹੀਂ ਮੈਂ ਪੁੱਛਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਪੁੱਛਣ, ਤੇ ਜੇ ਕਿਤੇ ਇਹਨਾਂ 'ਚ ਮਾਦਾ ਜਾਗ ਪਵੇ ਕਾਂਗਰਸ ਵਾਲਿਆਂ ਦੇ, ਕਾਂਗਰਸ ਵਾਲੇ ਖੜੇ ਹੋ ਕੇ ਪੁੱਛ ਲੈਣ ਵੀ ਇਹਦਾ ਰੀਅਲ ਡੇਟਾ ਦਿਓ ਜੀ। 20 ਤੋਂ ਲੈ ਕੇ 26 ਸ਼ਾਮ ਤਾਈਂ ਰਣਜੀਤ ਸਾਗਰ ਡੈਮ ਤੋਂ ਕਿੰਨਾ ਪਾਣੀ ਰਿਲੀਜ਼ ਹੋਇਆ, ਉਹਦੀ ਜਿਹੜੀ ਕਪੈਸਿਟੀ ਹੈ 227 ਤਾਈਂ ਉਹਦਾ ਸੀਗਾ ਜਦ ਤੇ ਭਰਨ ਤੋਂ ਪਹਿਲਾਂ, ਉਹ 272 ਤਾਈਂ ਉਹ ਕਦੋਂ ਭਰਿਆ ਗਿਆ?
ਦੇਖੋ, ਡੇਰਾ ਬਾਬਾ ਨਾਨਕ ਪਾਣੀ ਆ ਗਿਆ ਸੀ 26 27 ਤਰੀਕ ਨੂੰ। ਮਾਧੋਪੁਰ ਵਾਲਾ ਗੇਟ ਤਾਂ ਬਾਅਦ ਚ ਖੁੱਲਿਆ। ਉੱਥੋਂ ਇਹਨਾਂ ਨੂੰ ਅਸਲ 'ਚ ਨਾ ਜਾਖੜ ਸਾਹਿਬ ਨਾ ਹੋਮਵਰਕ ਨਹੀਂ ਕਰਦੇ, ਉਹਨਾਂ ਨੂੰ ਤਾਹਾਂ ਤੋਂ ਜੋ ਦੱਸ ਦਿੰਦੇ ਨੇ ਉਹ ਚੱਕ ਕੇ ਬੋਲ ਦਿੰਦੇ ਨੇ। ਚਲੋ ਕੋਈ ਨਹੀਂ, ਫਿਰ ਦੇਖੋ ਪੌਂਗ ਤੇ ਮਾਧੋਪੁਰ ਦੇ ਵਿਚਾਲੇ ਨਾ ਹੋਰ ਰਣਜੀਤ ਸਾਗਰ, ਸ਼ਾਹਪੁਰ ਕੰਡੀ ਤੇ ਪੌਂਗ ਦੇ ਵਿਚਾਲੇ 6-7 ਹੋਰ ਖੱਡਾਂ ਨੇ ਜਿੱਥੋਂ ਦੀ ਪਾਣੀ ਆਉਂਦਾ ਹੈ, ਪਾਣੀ ਉਧਰ ਦੀ ਆ ਗਿਆ ਜੀ। ਸੋ ਇਹ ਗੇਟ ਤਾਂ ਜਿਹੜੇ ਨੇ ਨਾ ਮਾਧੋਪੁਰ ਵਾਲੇ, ਇਹ ਤਾਂ ਉਦੋਂ ਪਹਿਲਾਂ ਹੀ ਹੜ੍ਹ ਆ ਗਿਆ ਸੀਗਾ ਜੀ। ਉਦੋਂ ਪਹਿਲਾਂ ਹੀ ਇਹ ਤਾਂ ਉਹ ਟੀਮ ਵੀ ਦੇਖ ਕੇ ਗਈ ਸੀ, ਉਹ ਬੜੇ ਸੈਟੀਸਫਾਈ ਸੀ ਉਹ ਜਦੋਂ ਅਸੀਂ ਉਹਨਾਂ ਨੂੰ ਦਿਖਾ ਕੇ ਲਿਆਏ ਸੀਗੇ ਹੜ੍ਹਾਂ ਤੋਂ ਪਹਿਲਾਂ ਕਿ ਉਹ ਜਿਹੜਾ ਗੇਟਾਂ ਤੇ ਸੈਟੀਸਫਾਈ ਸੀਗੇ। ਪਰ ਫਿਰ ਵੀ ਅਸੀਂ ਆਪਣੇ ਪੱਧਰ ਤੇ ਅਸੀਂ ਕੋਈ ਇਹ ਨਹੀਂ ਚਾਹੁੰਦੇ ਕਿ ਕੋਈ ਕਿਸੇ ਕਿਸਮ ਦਾ ਵਹਿਮ ਜਾਂ ਸ਼ੱਕ ਹੋ ਰਹੇ। ਇਹ ਕੋਈ ਇੱਕ ਗੇਟ ਖੋਲ੍ਹਣ ਨਾਲ ਹੜ੍ਹ ਆ ਗਿਆ ਜੀ। ਫਿਰ ਉੱਤਰਾਖੰਡ 'ਚ ਕਿਹੜਾ ਗੇਟ ਖੋਲ੍ਹਤਾ ਜੀ ਉਹਨਾਂ ਨੇ? ਹਿਮਾਚਲ 'ਚ ਕਿਹੜਾ ਗੇਟ ਖੋਲ੍ਹਤਾ ਜੀ? ਉੱਤਰਾਂਚਲ 'ਚ ਕਿਹੜੇ ਗੇਟ ਖੋਲ੍ਹਤੇ ਜੀ? ਪੂਰੇ ਨਾਰਥ ਇੰਡੀਆ 'ਚ ਜਿਹੜਾ ਉਹ ਇਹ ਮਾਰ ਪਈ ਹੈ। ਇਹਦੇ ਤੇ ਰਾਜਨੀਤੀ ਮੈਂ ਫੇਰ ਕਹਿਣਾ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਅਸੀਂ ਇਨਕੁਆਇਰੀ ਜਿਹੜੀ ਹੈ ਸਰਕਾਰ ਲੈਵਲ ਤੇ ਕਰਾਵਾਂਗੇ। ਉਹ ਇਨਕੁਆਇਰੀ ਦੇ ਵਿੱਚ ਕੋਈ ਅਫਸਰ ਜਿਹੜੇ ਨੇ ਉੱਥੇ, ਜਿਨ੍ਹਾਂ ਦੀ ਡਿਊਟੀ ਸੀ ਉੱਥੇ, ਤੇ ਉਹ ਕੋਈ ਪ੍ਰਭਾਵਿਤ ਨਾ ਕਰਨ, ਅਸੀਂ ਪਹਿਲਾਂ ਹੀ ਸਸਪੈਂਡ ਕਰਤੇ ਉਹ।